ਤੁਸੀਂ ਦੇਖ ਰਹੇ ਹੋ ਢੋਲ ਵੱਜ ਰਿਹਾ ਹੈ, ਪੰਜਾਬ ਹੈਪੀ ਢੋਲ ਵਾਲਾ ਢੋਲ ਵਜਾ ਰਹੇ ਹਨ। ਖੰਨੇ ਸ਼ਹਿਰ ਦੀ ਰੂਬੀ ਭਾਟੀਆ ਨੇ ਮਿਸ ਕੌਨਫੀਡੈਂਸ ਦਾ ਖਿਤਾਬ ਜਿੱਤਿਆ।
ਮੈਨੂੰ ਮੇਰੀ ਬੇਟੀ ਦੇ ਨਾਂ ਤੇ ਜਾਣਿਆ ਜਾਂਦਾ। ਮੈਨੂੰ ਕਹਿੰਦੇ ਨੇ ਰੂਬੀ ਦੇ ਮੰਮਾ ਨੇ ਇਹ।
और उनकी पूरी फैमिली को बहुत बहुत बधाई देना चाहता हूँ, क्योंकि ये बच्ची बहुत, इस बच्ची ने मेहनत की।
ਨੈਸ਼ਨਲ ਲੈਵਲ ਤੇ ਇਹ ਆਪਣਾ ਕੰਪੀਟੀਸ਼ਨ ਹੋਇਆ ਸੀਗਾ। ਇਹਦੇ ਵਿੱਚ ਆਸਟ੍ਰੇਲੀਆ, ਅਮਰੀਕਾ, ਕੈਨੇਡਾ ਤੇ ਆਪਣੇ ਨਿਊਜ਼ੀਲੈਂਡ, ਦੁਬਈ, ਇੰਡੀਆ ਤੋਂ ਵੀ ਸੀ। ਮਤਲਬ ਆਲ ਓਵਰ ਜਿਹੜੀ ਵੀ ਆਪਣੀ
ਇੰਗਲੈਂਡ ਦੇ ਵਿੱਚ ਰਹਿ ਰਹੇ ਹਾਂ, ਦੁਬਈ ਦੇ ਵਿੱਚ ਸਭ ਤੋਂ ਵੱਡੀ ਮੱਲ ਮਾਰ ਕੇ ਪੰਜਾਬ ਦਾ ਮਾਣ।
ਸਾਡੇ ਪੰਜਾਬ ਦੀ ਧੀ ਨੂੰ, ਸਾਡੇ ਸ਼ਹਿਰ ਦੀ ਧੀ ਨੂੰ ਵਧਾਈ ਦੇਣਾ, ਜਿਹੜੀ ਇਹਨਾਂ ਨੇ ਇੱਕ ਏਡਾ ਵੱਡਾ
ਭੈਣ ਖੰਨਾ ਨਿਵਾਸੀ ਆ, ਜਿਹੜੇ ਅੱਜ ਕੱਲ੍ਹ ਇੰਗਲੈਂਡ ਦੇ ਵਿੱਚ ਰਹਿੰਦੇ ਨੇ ਪੱਕੇ ਤੌਰ ਤੇ, ਉਹਨਾਂ ਨੇ ਦੁਬਈ ਵਿਖੇ ਮਿਸ ਕੌਨਫੀਡੈਂਸ ਦਾ
ਸਾਡੇ ਬੱਚੇ ਅੱਗੇ ਵਧਣ। ਜੋ ਧੀਆਂ ਧੀਆਂ ਦੇ ਫੁੱਲ ਹੁੰਦੀਆਂ, ਜਦੋਂ ਕੋਈ ਨਾ ਕੋਈ ਖਿਤਾਬ ਜਿੱਤਦੀਆਂ, ਮਨ ਨੂੰ ਬਹੁਤ ਹੀ ਜ਼ਿਆਦਾ।
ਨਮਸਕਾਰ, Punjab Live 18 News ਵਿੱਚ ਆਪ ਦਾ ਸਵਾਗਤ ਹੈ। ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ। ਖੰਨਾ, ਓਮਕਾਰ ਸਿੰਘ ਸੱਤੂ ਦੀ ਖੰਨਾ ਤੋਂ ਵਿਸ਼ੇਸ਼ ਰਿਪੋਰਟ।
ਤੁਸੀਂ ਦੇਖ ਰਹੇ ਹੋ ਢੋਲ ਵੱਜ ਰਿਹਾ ਹੈ, ਪੰਜਾਬ ਹੈਪੀ ਢੋਲ ਵਾਲਾ ਢੋਲ ਵਜਾ ਰਹੇ ਹਨ। ਖੰਨੇ ਸ਼ਹਿਰ ਦੀ ਰੂਬੀ ਭਾਟੀਆ ਨੇ ਮਿਸ ਕੌਨਫੀਡੈਂਸ ਦਾ ਖਿਤਾਬ ਜਿੱਤਿਆ। ਦੁਬਈ ਵਿੱਚ ਹੋਏ ਇਸ ਮੁਕਾਬਲੇ 'ਚ 110 ਦੇਸ਼ਾਂ ਦੀਆਂ ਮਹਿਲਾਵਾਂ ਨੇ ਭਾਗ ਲਿਆ। ਇਸ ਮੁਕਾਬਲੇ 'ਚ ਖੰਨਾ ਦੀ ਭਾਜਪਾ ਨੇਤਾ ਮੈਡਮ ਨਿਸ਼ਾ ਸ਼ਰਮਾ ਦੀ ਬੇਟੀ ਰੂਬੀ ਸਿੰਘ ਨੇ ਖੰਨਾ ਸ਼ਹਿਰ ਅਤੇ ਪੰਜਾਬ ਦਾ ਨਾਮ ਰੋਸ਼ਨ ਕੀਤਾ। ਅੱਜ ਖੰਨਾ ਵਿਖੇ ਪਹੁੰਚਣ ਤੇ ਉਹਨਾਂ ਦਾ ਭਰਵਾਂ ਸਵਾਗਤ ਕੀਤਾ ਗਿਆ।
ਜਿਹੜਾ ਦੁਬਈ ਹੋਇਆ ਤੇ ਜਿਹੜੀਆਂ ਸ਼ਾਦੀਸ਼ੁਦਾ ਔਰਤਾਂ ਦਾ ਹੋਇਆ ਸੀ ਤੇ ਕਿੰਨੇ ਦੇਸ਼ਾਂ ਦੀਆਂ ਸੀ?
ਇਹਦੇ ਵਿੱਚ ਕੋਈ ਵੀ ਪਾਰਟ ਲੈ ਸਕਦਾ ਸੀਗਾ, ਲਾਈਕ ਇਹ ਸੀਗਾ 25 ਤੋਂ 65 ਤੱਕ ਦੀ ਕੋਈ ਵੀ ਏਜ ਦੀ ਲੇਡੀ ਪਾਰਟ ਲੈ ਸਕਦੀ ਹੈ। ਉਹ ਭਾਵੇਂ ਡਿਵੋਰਸੀ ਹੋਵੇ, ਭਾਵੇਂ ਸਿੰਗਲ ਮੋਮ ਹੋਵੇ, ਭਾਵੇਂ ਉਹ ਮੈਰਿਡ ਆ, ਉਹ ਸਾਰੇ ਪਾਰਟ ਲੈ ਸਕਦੇ ਸੀਗੇ। ਤੇ ਇਹ ਜਿਹੜੇ ਇਹ ਇੰਟਰਨੈਸ਼ਨਲ ਲੈਵਲ ਤੇ ਇਹ ਆਪਣਾ ਕੰਪੀਟੀਸ਼ਨ ਹੋਇਆ ਸੀਗਾ, ਇਹਦੇ ਵਿੱਚ ਆਸਟ੍ਰੇਲੀਆ, ਅਮਰੀਕਾ, ਕੈਨੇਡਾ ਤੇ ਆਪਣੇ ਨਿਊਜ਼ੀਲੈਂਡ, ਦੁਬਈ, ਇੰਡੀਆ ਤੋਂ ਵੀ ਸੀ। ਮਤਲਬ ਆਲ ਓਵਰ ਜਿਹੜੀ ਵੀ ਆਪਣੀਆਂ ਕੰਟਰੀਆਂ ਸਾਰੇ ਤੋਂ, ਯੁਗਾਂਡਾ ਤੋਂ ਸੀਗੀਆਂ ਤੇ ਆਪਣੇ ਥਾਈਲੈਂਡ ਤੋਂ, ਆਪਣੇ ਸਿੰਗਾਪੁਰ ਤੋਂ ਵੀ, ਸਾਰੇ ਤੇ ਸੀਗੀਆਂ।
ਤੇ ਤੁਹਾਡੀ ਏਜ ਦੀ ਜਿਵੇਂ ਖੰਨੇ ਨੇ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਜੀ, ਮੈਂ ਤਾਂ ਸਾਰਿਆਂ ਨੂੰ ਇਹੀ ਕਹਿਣਾ ਚਾਹੂੰਗੀ, ਦੇਖੋ, ਜੋ ਤੁਹਾਡੇ ਸੁਪਨੇ ਨੇ, ਕਈ ਵਾਰ ਹਾਲਾਤ ਇੱਦਾਂ ਦੇ ਹੋ ਜਾਂਦੇ ਆ ਕਿ ਤੁਸੀਂ ਉਹ ਪੂਰੇ ਨਹੀਂ ਕਰ ਪਾਉਂਦੇ। ਹਾਲਾਤ ਇੱਦਾਂ ਦੇ ਹੁੰਦੇ ਆ ਤੇ ਤੁਹਾਨੂੰ ਉਹ ਚੀਜ਼ਾਂ ਛੱਡਣੀਆਂ ਪੈਂਦੀਆਂ। ਛੱਡੋ ਉਹਨੂੰ, ਆਪਣੇ ਜਿਹੜੇ ਹਾਲਾਤ ਦੇ ਅਕੋਰਡਿੰਗ ਆਪਣੇ ਆਪ ਨੂੰ ਢਾਲੋ, ਬਟ ਜਿਹੜੇ ਤੁਸੀਂ ਆਪਣੇ ਸੁਪਨੇ ਤੁਹਾਡੇ ਮਾਈਂਡ ਦੇ ਅੰਦਰ ਨੇ, ਉਹਨਾਂ 'ਤੇ ਕੰਮ ਕਰਦੇ ਰਹੋ, ਉਹਨਾਂ ਨੂੰ ਨਾ ਮਾਰੋ। ਟਾਈਮ ਦੇ ਅਕੋਰਡਿੰਗ ਬਦਲ ਜਾਓ, ਪਰ ਆਪਣੇ ਸੁਪਨਿਆਂ ਨੂੰ ਨਾ ਮਾਰੋ, ਉਹਨੂੰ ਆਪਣੇ ਅੰਦਰ ਰੱਖੋ। ਤੇ ਇੱਕ ਨਾ ਇੱਕ ਦਿਨ ਜੇ ਤੁਹਾਡੇ ਅੰਦਰ ਉਮੀਦ ਆ, ਉਹ ਇੱਕ ਨਾ ਇੱਕ ਦਿਨ ਪੂਰੇ ਜ਼ਰੂਰ ਹੋਣਗੇ। ਇਹ ਨਹੀਂ ਵੀ ਨਹੀਂ ਪੂਰੇ ਹੋਣਗੇ, ਬਸ ਤੁਹਾਡੇ ਅੰਦਰ ਉਹ ਉਮੀਦ ਪੂਰੇ ਕਰਨ ਦੀ ਇੱਕ ਉਮੀਦ ਹੋਣੀ ਚਾਹੀਦੀ ਹੈ।
ਜਿਵੇਂ ਤੁਹਾਡਾ ਬੇਟਾ ਵੀ ਹੈ ਤੇ ਬੇਟੀ ਵੀ ਹੈ, ਜੇ ਕਈ ਵਾਰ ਸ਼ਾਦੀਸ਼ੁਦਾ ਔਰਤਾਂ ਹੁੰਦੀਆਂ, ਕਈਆਂ ਦਾ ਕਰਦਾ ਵੀ ਜਾਣ ਨੂੰ, ਇਹੋ ਜਿਹੀਆਂ ਵੀ
ਨਹੀਂ, ਐਦਾਂ ਹੁੰਦਾ ਕਿ ਇਹਨਾਂ ਨੂੰ ਆਪਣੀ ਕਮਜ਼ੋਰੀ ਨਾ ਬਣਾਓ, ਇਹਨਾਂ ਨੂੰ ਆਪਣੀ ਤਾਕਤ ਬਣਾਓ। ਜਿਹੜੇ ਬੱਚੇ ਨੇ ਨਾ, ਤੁਹਾਡੀ ਪਹਿਲੀ ਗੱਲ ਤਾਂ ਇਹ ਹੁੰਦੀ ਹੈ ਤੁਹਾਡੀ ਲਾਈਫ ਸਟਾਈਲ ਕਿੱਦਾਂ ਦੀ ਹੈ ਤੇ ਉਹੀ ਲਾਈਫ ਸਟਾਈਲ ਬੱਚਿਆਂ ਦੀ ਹੋਣੀ ਹੈ। ਜੇ ਤੁਸੀਂ ਆਪਣੇ ਆਪ ਨੂੰ ਪਿਆਰ ਕਰਦੇ, ਗਾਹਾਂ ਤੁਹਾਡੇ ਬੱਚੇ ਕੱਲ੍ਹ ਨੂੰ ਖੜ੍ਹੇ ਹੋ ਕੇ ਆਪਣੇ ਆਪ ਲੁੱਕ ਆਫਟਰ ਕਰਨਗੇ। ਹੁਣ ਮੈਂ ਆਪਣੀ ਲਾਈਫ ਸਟਾਈਲ ਜੋ ਰੂਟੀਨ ਅਪਣਾਉਂਦੀ ਹਾਂ, ਮੇਰੇ ਬੱਚੇ ਸੇਮ ਉਹੀ ਫੋਲੋ ਕਰਦੇ ਆ। ਉਹ ਇੰਨੇ ਹੈਪੀ ਨੇ, ਉਹ ਜਾ ਕੇ ਕਹਿੰਦੇ ਮੇਰੀ ਮੰਮਾ ਸਕੂਲ ਦੇ ਵਿੱਚ ਬਹੁਤ ਹੈਪੀ ਹੁੰਦੇ ਆ ਨਾ, ਬੱਚਿਆਂ ਨੂੰ ਦੱਸਦੇ ਆ ਵੀ ਸਾਡੀ ਮੰਮਾ ਉੱਥੇ, ਇਹ ਪ੍ਰਾਊਡ ਫੀਲ ਕਰਦੇ ਆ। ਸੋ ਮੇਰੇ ਕਹਿਣ ਦਾ ਮਤਲਬ ਜੋ ਤੁਸੀਂ ਕਰਦੇ ਆ ਨਾ, ਉਹ ਤੁਸੀਂ ਆਪਣੇ ਬੱਚੇ ਨੂੰ ਕਮਜ਼ੋਰੀ ਨਾ ਬਣਾਓ। ਜੇ ਮੈਂ ਸੋਚਦੀ ਹਾਏ ਮੈਂ ਛੱਡ ਕੇ ਕਿਵੇਂ ਜਾਊਂਗੀ ਜਾਂ ਕਿੱਦਾਂ ਹੈ, ਪਰ ਮੈਂ ਗਈ ਹਾਂ ਤਾਂ ਇਹਨਾਂ ਨੇ ਲਾਈਕ ਕੀਤਾ, ਇਹਨਾਂ ਨੂੰ ਵਧੀਆ ਲੱਗਾ ਹਨਾ, ਤੇ ਪ੍ਰਾਊਡ ਫੀਲ ਵੀ ਕਰਦੇ ਆ। ਬੱਚੇ ਕਮਜ਼ੋਰੀ ਕਦੇ ਨਹੀਂ ਹੁੰਦੇ। ਜਿਹੜੇ ਕਹਿੰਦੇ ਵੀ ਅਸੀਂ ਬੱਚਿਆਂ ਕਰਕੇ ਇਹ ਨਹੀਂ ਕਰ ਸਕਦੇ, ਉਹ ਨਹੀਂ ਕਰ, ਬੱਚੇ ਕਮਜ਼ੋਰੀ ਨਹੀਂ, ਬੱਚੇ ਤਾਕਤ ਹੁੰਦੇ ਆ। ਤੁਸੀਂ ਇਹ ਕਰੋ ਕਿ ਮੈਂ ਇਹ ਚੀਜ਼ ਐਗਜ਼ਾਮਪਲ ਬੱਚੇ ਅੱਗੇ ਸੈੱਟ ਕਰਨੀ ਆ ਤਾਂ ਕਿ ਮੇਰੇ ਬੱਚੇ ਅੱਗੇ ਸੈੱਟ ਹੋਣ।
ਹਾਂਜੀ, ਰੂਬੀ ਜੀ ਖਿਤਾਬ ਜਿੱਤ ਕੇ ਆਏ ਨੇ ਤੇ ਕੀ ਕਹਿਣਾ ਤੁਹਾਡਾ?
ਬਹੁਤ ਬਹੁਤ ਖੁਸ਼ੀ ਹੈ ਮੈਨੂੰ।
ਹਾਂਜੀ। ਹਾਂਜੀ।
ਬਹੁਤ ਜ਼ਿਆਦਾ ਖੁਸ਼ੀ ਹੈ।
ਤੁਹਾਡੀ ਫੁੱਲ ਸਪੋਰਟ ਰਹੀ ਹੈ?
ਬਿਲਕੁਲ ਬਿਲਕੁਲ। ਮੈਂ ਰੂਬੀ ਨੇ ਕਿਹਾ ਸੀਗਾ, ਰੂਬੀ ਨੇ ਕਿਹਾ ਸੀਗਾ ਜਿੱਦਾਂ ਤੈਨੂੰ ਚੰਗਾ ਲੱਗਦਾ ਕਰ ਲੈ, ਕੋਈ ਪ੍ਰੋਬਲਮ ਨਹੀਂ ਹੈਗੀ।
ਇਹਨਾਂ ਦੀ ਤਾਂ ਪੂਰੀ
ਹਾਂਜੀ।
ਤੇ ਹਸਬੰਡ ਨੇ ਜੇ ਸਪੋਰਟ ਨਹੀਂ ਕਰਨੀ ਤਾਂ ਕੋਈ ਪਤਾ ਨਹੀਂ ਜਾਂ ਦੂਸਰੇ ਬੰਦੇ ਥੋੜ੍ਹਾ ਕਰਨੀ, ਇਸ ਕਰਕੇ ਕੋਈ ਪ੍ਰੋਬਲਮ ਨਹੀਂ ਹੈਗੀ, ਬਿਲਕੁਲ ਸਹੀ ਹੈ।
ਹਾਂਜੀ, ਮੇਰਾ ਨਾਮ ਰੂਬੀ ਜਗਤ ਸਿੰਘ ਹੈ ਤੇ ਮੈਂ ਫਰੋਮ ਲੰਡਨ ਤੋਂ ਹਾਂ। 17 ਸਾਲਾਂ ਤੋਂ ਉੱਥੇ ਹੀ ਰਹਿ ਰਹੀ ਹਾਂ ਤੇ ਬਟ ਮੈਂ ਰਿਹਾਇਸ਼ ਜਿਹੜੀ ਮੇਰੀ ਬੋਰਨ ਐਂਡ ਬਰੋਟ ਹੋਇਆ ਖੰਨੇ ਤੋਂ ਹਾਂ।
ਤੇ ਮੈਮ, ਕੀ ਖਿਤਾਬ ਤੁਸੀਂ ਜਿੱਤ ਕੇ ਆਏ ਹੋ ਤੇ ਕਿੱਥੇ ਹੋਇਆ ਸੀ?
ਜੀ, ਮੈਂ ਇਹ ਲਾਸਟ ਈਅਰ ਆਪਣੇ ਦੁਬਈ ਦੇ ਵਿੱਚ ਮਿਸਿਸ ਇੰਡੀਆ ਕੌਨਫੀਡੈਂਸ, ਆਪਣਾ ਮਿਸਿਸ ਇੰਡੀਆ ਵਰਲਡ ਵਾਈਡ ਹੋਇਆ ਸੀਗਾ ਤੇ ਉਹਦੇ ਵਿੱਚ ਮੈਂ 108 ਕੁੜੀਆਂ ਦੇ ਵਿੱਚੋਂ ਮਿਸਿਸ ਕੌਨਫੀਡੈਂਟ ਦਾ ਜਿਹੜਾ ਟਾਈਟਲ ਵਿਨਰ ਮੈਂ ਉੱਥੇ ਰਹੀ ਹਾਂ, ਸਬ ਟਾਈਟਲ ਵਿਨਰ।
ਬਹੁਤ ਜ਼ਿਆਦਾ ਮਾਣ ਮਹਿਸੂਸ ਹੋ ਰਿਹਾ ਤੇ ਮੈਨੂੰ ਬਹੁਤ ਅੱਛਾ ਲੱਗ ਰਿਹਾ ਹੈ। ਜਦੋਂ ਸਾਰੇ ਕਹਿੰਦੇ ਨੇ ਨਾ ਕਿ ਇੱਕ ਤਾਂ ਬੱਚਿਆਂ ਨੂੰ ਕਹਿੰਦੇ ਮਾਂ-ਬਾਪ ਦੇ ਨਾਂ ਤੇ ਬੱਚਿਆਂ ਨੂੰ ਜਾਣਿਆ ਜਾਂਦਾ ਹੈ। ਮੈਨੂੰ ਮੇਰੀ ਬੇਟੀ ਦੇ ਨਾਂ ਤੇ ਜਾਣਿਆ ਜਾਂਦਾ। ਮੈਨੂੰ ਕਹਿੰਦੇ ਨੇ ਰੂਬੀ ਦੇ ਮੰਮਾ ਨੇ ਇਹ।
ਇੱਦਾਂ ਕਰਕੇ ਮੈਨੂੰ ਬੋਲਦੇ ਨੇ, ਮੈਨੂੰ ਬਹੁਤ ਅੱਛਾ ਲੱਗ ਰਿਹਾ ਤੇ ਬਹੁਤ ਮਾਣ ਮਹਿਸੂਸ ਹੋ ਰਿਹਾ। ਤਾਂ ਮੈਂ ਤਾਂ ਕਹਿੰਦੀ ਹਾਂ ਘਰ ਘਰ ਧੀਆਂ ਜੰਮਣ ਤਾਂ ਇੱਦਾਂ ਦੀ ਜੰਮਣ, ਤਾਂ ਬਹੁਤ ਅੱਛਾ ਲੱਗ ਰਿਹਾ।
देखो, मैं सबसे पहले तो रूबी को और उनकी पूरी फैमिली को बहुत बहुत बधाई देना चाहता हूँ, क्योंकि इस बच्ची ने मेहनत की है। अपनी पढ़ाई बड़ी मेहनत और जद्दोजहद के साथ इसने पूरी की। उसके बाद में ये लंदन चली गई। वहाँ जाने के बाद में इसने मेहनत की, करने के बाद में आज जो ये इस मुकाम पर पहुँची है, इस मुकाम पर पहुँचना कोई आसान काम नहीं है, क्योंकि ये कंपटीशन जो है दुबई के अंदर, ये इंटरनेशनल कंपटीशन था। जो ब्यूटी क्वीन थी, इसके अंदर चुनना एक बहुत बड़ी, अपने आप में एक बहुत बड़ा एजाज़ है जो रूबी सिंह ने हासिल किया। ये हमारे पूरे हिंदुस्तान को तो मान है ही, इसके साथ साथ एक हमारे शहर की एक छोटे से परिवार से निकलकर, जहां इनके परिवार का सवाल है, इनकी मदर निशा जी जो है, उन्होंने भी बड़ी मेहनत की है बचपन से, सोशल वर्कर रही हैं, लोगों की बड़ी सेवा की है उन्होंने भी। और वही संस्कार रूबी के अंदर थे। वो भी ये कहती थी मुझसे कि अंकल, मैं बाहर जाकर जो है कुछ ना कुछ मुकाम ज़रूर हासिल करूँगी। आज उसकी मेहनत जो है रंग लाई है। आज पूरा पंजाब जो है, पूरा हिंदुस्तान को रूबी के ऊपर जो है बहुत बड़ा नाज है और हम भी इस बात का फ़ख्र करते हैं कि आज ये बच्ची ने जो है पूरी दुनिया के अंदर जो है नाम रोशन किया है। मैं सारे ही लोगों को भी और इनके परिवार को भी और इनके हस्बैंड को भी बहुत बहुत मुबारकबाद देना चाहता हूँ, बहुत बहुत मुबारकबाद देना चाहता हूँ।
ਦੇਖੋ, ਗੱਲ ਇਹ ਹੈ, ਜਿਹੜਾ ਰੂਬੀ ਸਿੰਘ ਜਿਹੜੇ ਇੰਗਲੈਂਡ ਦੇ ਵਿੱਚ ਰਹਿ ਰਹੇ ਹੈ, ਦੁਬਈ ਦੇ ਵਿੱਚ ਸਭ ਤੋਂ ਵੱਡੀ ਮੱਲ ਮਾਰ ਕੇ ਪੰਜਾਬ ਦਾ ਮਾਣ, ਦੇਸ਼ ਦਾ ਮਾਣ, ਖਾਸ ਕਰਕੇ ਜਿਹੜੇ ਖੰਨੇ ਦੇ ਵਿੱਚ ਬੈਠੇ ਹੈ, ਇੱਥੇ ਦਾ ਮਾਣ ਹੈ। ਅੱਜ ਅਸੀਂ ਪਰਮਪਿਤਾ ਪ੍ਰਮਾਤਮਾ ਮੂਹਰੇ ਦੁਆ ਕਰਦੇ ਹਾਂ ਕਿ ਹੇ ਪ੍ਰਮਾਤਮਾ, ਇਹਦੀ ਉਮਰ ਲੰਬੀ ਕਰੀਂ ਤੇ ਬੁੱਢ ਸੁਹਾਗਣ ਹੋਵੇ ਤੇ ਖੁਸ਼ੀ ਵਸਦੀ ਰਹੇ ਤੇ ਸਾਡੇ ਦੇਸ਼ ਦਾ ਤੇ ਖੰਨੇ ਦਾ ਨਾਮ ਅੱਗੇ ਚਮਕਾਉਂਦੀ ਰਹੇ।
ਸਾਡੀ ਛੋਟੀ ਭੈਣ ਖੰਨਾ ਨਿਵਾਸੀ ਆ, ਜਿਹੜੇ ਅੱਜ ਕੱਲ੍ਹ ਇੰਗਲੈਂਡ ਦੇ ਵਿੱਚ ਰਹਿੰਦੇ ਨੇ ਪੱਕੇ ਤੌਰ ਤੇ, ਉਹਨਾਂ ਨੇ ਦੁਬਈ ਵਿਖੇ ਮਿਸ ਕੌਨਫੀਡੈਂਸ ਦਾ ਖਿਤਾਬ ਜਿੱਤਿਆ। ਵੀ ਰੂਬੀ ਜਗਤਜੀਤ ਸਿੰਘ ਜੀ ਤੋਂ ਸਿੱਖਿਆ ਲਓ ਵੀ ਆਪਾਂ ਕਿਵੇਂ ਤਰੱਕੀ ਕਰਨੀ ਆ। ਇੰਗਲੈਂਡ ਵਿੱਚ ਵੀ ਇਹਨਾਂ ਨੇ ਰਹਿ ਕੇ ਵੀ ਦੁਬਈ ਜਾ ਕੇ ਫਤਿਹ ਕੀਤੀ ਆ। ਧੰਨਵਾਦ।
ਹੁੰਦਾ ਹੈ ਕਿ ਜਦੋਂ ਇੱਕ ਪੰਜਾਬ ਦੀ ਧੀ, ਖੰਨਾ ਦੀ ਧੀ, ਪੰਜਾਬ ਦੀ ਧੀ, ਦੇਖੋ ਇੰਨਾ ਵੱਡੇ ਮੁਕਾਮ ਤੇ, ਮੈਂ ਕਹਿੰਦਾ ਕਿ ਬਾਹਰ ਦੀ ਵਿਦੇਸ਼ ਧਰਤੀ ਦੇ ਵਿੱਚ ਦੇਖੋ ਤਿਰੰਗਾ ਲਹਿਰਾਇਆ। ਸਾਡੇ ਬੱਚੇ ਅੱਗੇ ਵਧਣ, ਜੋ ਧੀਆਂ ਤੇ ਫੁੱਲ ਹੁੰਦੀਆਂ, ਜਦੋਂ ਕੋਈ ਨਾ ਕੋਈ ਖਿਤਾਬ ਜਿੱਤਦੀਆਂ, ਮਨ ਨੂੰ ਬਹੁਤ ਹੀ ਜ਼ਿਆਦਾ ਖੁਸ਼ੀ ਮਿਲਦੀ ਹੈ। ਜੈ ਸ਼੍ਰੀ ਕ੍ਰਿਸ਼ਨ।
ਜੈ ਸ਼੍ਰੀ ਰਾਮ। ਵਾਹਿਗੁਰੂ ਜੀ। ਇਸ ਸਾਡੇ ਪੰਜਾਬ ਦੀ ਧੀ ਨੂੰ, ਸਾਡੇ ਸ਼ਹਿਰ ਦੀ ਧੀ ਨੂੰ ਵਧਾਈ ਦੇਣਾ, ਜਿਹੜੀ ਇਹਨਾਂ ਨੇ ਇੱਕ ਐਡਾ ਵੱਡਾ ਜਿਹੜਾ ਇਹ ਮੁਕਾਮ ਹਾਸਲ ਕੀਤਾ ਹੈ। ਜੈ ਹਿੰਦ।